ਇਹ ਹਾਂ ਕੀ ਹਵਾ ਜੀ, ਇਹ ਕਿੱਥੋਂ ਲੈ ਲਈ? ਅੱਗ ਦੇਖ ਕਿਵੇਂ ਨਿਕਲਦੀ ਚੋਂ। ਆਪਣੇ ਕੱਪੜੇ ਬਚਾ ਕੇ ਰੱਖ, ਇਹ ਨਾ ਨੂਹ ਲਈ, ਨਾਲੇ ਬੋਤਲ ਜੇ ਨਾ ਆਪਣਾ ਜਲਾ ਲਈ। ਕਿੱਥੋਂ ਲਈ ਵੇ?
ਮੰਮੀ, ਤੇਰੇ ਮੈਂ ਤੇਰੇ ਉੱਤੇ ਉਦਣ ਪੈਸੇ ਨਹੀਂ ਮੰਗਦਾ ਸੀ ਉਹਦੇ ਲਈ।
ਪੈਸੇ ਤਾਂ ਤੂੰ ਕਿਸੇ ਹੋਰ ਕੰਮ ਲਈ ਮੰਗਦਾ ਸੀਗਾ।
ਮੰਮੀ, ਤੇਰੇ ਗੱਲਾਂ ਛੱਡ ਲਿਆ, ਤੇਰੇ ਵੀ ਵਾਲ ਸੈੱਟ ਕਰਾਂ।
ਇਹ ਬਸ ਕਰ ਦੇ,
ਮੰਮੀ, ਤੇਰੇ ਵਾਲ ਵੀ ਸੈੱਟ ਕਰਨ, ਦੋ ਤਾਂ ਤੇਰੇ ਵਾਲ ਆ।
ਬਕਵਾਸ ਨਾ ਕਰ ਮੇਰੇ ਨਾਲ ਬਾਹਲੀ, ਬੰਦ ਕਰ, ਦੇਖ ਕੇ ਨਹੀਂ ਤੱਤੀ ਹਵਾ ਕੱਢਦਾ ਹੈ। ਚੱਲ ਬੰਦਿਆਂ ਵਾਂਗੂ ਬੈਠ ਪਹਿਲਾਂ, ਮੇਰੀ ਗੱਲ ਸੁਣ। ਮੈਂ ਨਾ ਤੇਰੀ ਚਾਚੀ ਘਰ ਚੱਲੀ ਆ, ਮੈਂ ਉੱਤੋਂ ਕੱਪੜੇ ਲਾਹ ਕੇ ਤੈਅ ਲਾ ਕੇ ਆਪਣੇ ਅਲਮਾਰੀ 'ਚ ਰੱਖ ਦੇਣੇ ਆ। ਨਾਲੇ ਤੇਰੇ ਉਹ ਵਰਦੀ ਆ ਤੇ ਬੋਤਲਾਂ ਭਰ ਲੈਣੀਆਂ, ਪਾਣੀ ਆਇਆ ਆ, ਬੋਤਲਾਂ ਭਰ ਕੇ ਫਰਿੱਜ 'ਚ ਰੱਖ ਦੇਣੀਆਂ ਆ, ਬਾਲਟੀਆਂ ਵੀ ਭਰਨੀਆਂ, ਲੱਗੀ ਸਮਝ? ਜੇ ਕਿਤੇ ਬਾਹਰ ਗਿਆ, ਫੋਨ ਦੇਖਿਆ, ਗੇਮ ਖੇਡੀ, ਗਿੱਟੇ ਦੇਖੀ ਤੇਰੇ ਮੈਂ ਕਿੱਦਾਂ ਛਾਂਕਣੇ, ਲੱਗੀ ਸਮਝ? ਜੇ ਫੋਨ ਲੱਗਾ ਜਾਂ ਫਿਰ ਆਪਣੇ ਦੋਸਤਾਂ ਨਾਲ ਬਾਹਰ ਘੁੰਮਣ ਗਿਆ, ਫੇਰ ਦੇਖੀ। ਨਾਲੇ ਬਾਹਰ ਦੇਖ ਬੱਦਲ ਹੋਇਆ, ਮੀਂਹ ਪੈਣ ਵਾਲਾ, ਕਦੀ ਬਾਹਰ ਨਿਕਲ ਕੇ ਵੀ ਦੇਖ ਲਿਆ ਕਰੋ।
ਸਾਰਾ ਹੀ ਕੰਮ ਕਰ ਦੇਣਾ।
ਹੁਣ ਤਾਂ ਤੂੰ ਕਹਿੰਦਾ ਆ, ਜੇ ਮੇਰੀ ਆਉਂਦੀ ਨੂੰ ਨਾ ਕੰਮ ਹੋਇਆ ਨਾ ਕਾਕਾ, ਫੇਰ ਦੇਖੀ ਮੁੱਕੀਆਂ ਮਾਰ ਮਾਰ ਤੇਰਾ ਪਿੰਜੂ ਕਰ ਦੇਣਾ ਮੈਂ।
ਮੰਮੀ, ਸਾਰਾ ਹੀ ਕੰਮ ਕਰ ਲੈਣਾ, ਜਾ ਤੇ ਤੂੰ।
ਹੁਣ ਮੈਂ ਚੱਲੀ ਆ ਤੇ ਅੰਦਰੋਂ ਕੁੰਡਾ ਲਾ ਲਈ।
ਮੰਮੀ ਤਾਂ ਚਲ ਗਈ, ਫੋਨ ਕਿੱਥੇ ਰੱਖ ਕੇ ਗਈ ਹੈ? ਉਹ ਉਹਦੇ ਮੰਮੀ ਨੂੰ ਕੀ ਲੱਗਾ ਮੈਂ ਲੱਭਣਾ ਨਹੀਂ, ਬਾਅਦ ਚੋਂ ਉੱਥੋਂ ਕੱਪੜੇ ਲੈ ਕੇ ਆਉਂਦਾ। ਪਹਿਲਾਂ ਫੋਨ ਦੇਖ ਲੈਂਦੇ।
ਕਿੰਨਾ ਹੋ ਗਿਆ, ਮੁੰਡਾ ਡੀਕਦਾ ਹੋਣਾ, ਮਾਂ ਮੇਰੀ ਕਿੱਥੇ ਰਹਿ ਗਈ ਆ। ਵੈਸੇ ਮੈਨੂੰ ਟੈਨਸ਼ਨ ਲੈਣ ਦੀ ਤਾਂ ਲੋੜ ਨਹੀਂ ਹੋਣੀ, ਉਦਾਂ ਤਾਂ ਉਹਨੇ ਸਾਰੇ ਕੰਮ ਕਰ ਲਏ ਹੋਣੇ। ਚੱਲ ਦੇਖਦੀ ਆ। ਨਹੀਂ, ਗੇਟ ਵੀ ਖੁੱਲਾ ਆ, ਉਦੋਂ ਤਾਂ ਉਹਨੇ ਕੱਪੜੇ ਲਾਹ ਲਏ ਹੋਣੇ, ਪਾਣੀ ਵੀ ਭਰ ਲਿਆ ਹੋਣਾ ਹੈ। ਚੱਲ ਦੇਖਦੀ ਆ ਕੀ ਕਰਦਾ ਮੁੰਡਾ। ਕੰਮ ਕਰ ਲਿਆ ਸਾਰਾ?
ਹਾਂ ਮੰਮੀ, ਕਰ ਲਿਆ।
ਅੱਛਾ ਕਰ ਲਿਆ ਹੈ?
ਹਾਂ, ਕਰ ਲਿਆ।
ਦੇਖਾਂ ਤਾਂ ਕਰ ਲਿਆ ਇਹਨੇ, ਪਾਣੀ ਪੂਣੀ ਭਰਿਆ? ਭਰੀ ਆ ਕਿ ਖਾਲੀ ਆ? ਇਹ ਹਾਏ ਬੋਤਲ ਤਾਂ ਖਾਲੀ ਆ। ਉੱਧਰਲੀ ਦੇਖਦੀ ਆ, ਉੱਧਰਲੀ ਵੀ ਖਾਲੀ ਆ। ਰੁਕ ਜਾ, ਮੈਂ ਦੱਸਦੀ ਇਹਨੂੰ ਜਾ ਕੇ। ਤੂੰ ਤਾਂ ਕਿਹਾ ਮੈਂ ਪਾਣੀ ਭਰ ਲਿਆ, ਨਾ ਤੂੰ ਪਾਣੀ ਭਰਿਆ, ਨਾ ਤੂੰ ਉੱਤੋਂ ਕੱਪੜੇ ਲਾਏ। ਕਿਸੇ ਕੰਮ ਜੋਗਾ ਨਹੀਂ ਤੂੰ, ਕਿਸੇ ਕੰਮ ਜੋਗਾ ਨਹੀਂ। ਫੜਾ ਇੱਧਰ ਫੋਨ, 24 ਘੰਟੇ ਫੋਨ ਫੋਨ ਫੋਨ।
ਮੰਮੀ, ਦੁੱਧ ਮਿਲ ਸਕਦਾ?
ਦਮਾ ਤੇਰੇ ਦੁੱਧ ਮੈਂ? ਪਾਣੀ ਵੀ ਨਹੀਂ ਮਿਲਣਾ, ਜਿੱਥੋਂ ਮਰਜ਼ੀ ਜਾ ਕੇ ਪਾਣੀ ਪੀਵੀਂ। ਮੈਂ ਤਾਂ ਆਪਣਾ ਭਰ ਲਿਆ ਆ। ਜੇ ਮੰਗਿਆ ਨਾ ਟੋਟੇ ਟੋਟੇ ਕਰ ਦੇਣੇ।
ਹਮ ਪਾਣੀ ਤਾਂ ਦੇ ਸਕਦੇ, ਪਾਣੀ ਤਾਂ ਦੇ ਦੇ, ਕੱਲ੍ਹ ਭਰ ਲੂੰਗਾ।